ਇਹਦੀ ਸਪੋਰਟ ਜੇ ਕਿਸੇ ਵੀਰ ਨੇ ਕਰਨੀ ਆ, ਸਿੱਧੀ ਆ ਕੇ ਘਰੇ ਵੀ ਕਰ ਸਕਦਾ। ਕਿਹੜਾ ਪਿੰਡ ਵੀਰ ਜੀ ਇਹ? ਇਹ ਭਿੱਖੀਵਿੰਡ ਭਾਜੀ, ਭਿੱਖੀਵਿੰਡ। ਤੁਹਾਡਾ ਨਾਂ?
ਲਖਵਿੰਦਰ ਸਿੰਘ।
ਸਰਦਾਰ ਲਖਵਿੰਦਰ ਸਿੰਘ ਵੀਰ ਦਾ ਨਾਮ ਆ। ਪੱਤੀ?
11 number ward.
11 number ward Bhikhiwind. ਸਿੱਧੀ ਆ ਕੇ ਵੀ ਕੋਈ ਸਪੋਰਟ ਕਰ ਸਕਦਾ ਵਾ, ਜਾਂ ਮੇਰੇ ਕੋਲੋਂ ਨੰਬਰ ਵੀ ਇਹਨਾਂ ਦਾ ਲੈ ਸਕਦਾ। ਇਹਨਾਂ ਦਾ ਨੰਬਰ ਵੀ ਉੱਤੇ ਲਾ ਦਾਂਗੇ ਆਪਾਂ ਤੇ ਬਾਰਕੋਡ ਵੀ ਲਾ ਦਾਂਗੇ। ਤੇ ਜੇ ਕਿਸੇ ਵੀਰ ਭੈਣ ਭਰਾ ਨੇ 10-10 ਰੁਪਈਆ ਵੀ ਪਾਓਗੇ, ਹੋਰ ਵਿਚਾਰੇ ਦਾ ਆਪਰੇਸ਼ਨ ਹੋ ਜਾਊਗਾ, ਇਲਾਜ ਹੋ ਜਾਊਗਾ। ਤਿੰਨ ਧੀਆਂ ਜੇ ਸੱਚ ਵਿਚਾਰੇ ਦੀਆਂ, ਤਿੰਨੇ ਧੀਆਂ ਧੀਆਂ ਵਾ, ਹੋਰ ਬੇਟਾ ਕੋਈ ਨਹੀਂ ਹੈਗਾ। ਤੇ ਆਹ ਬਾਕੀ ਤੁਸੀਂ ਵੇਖ ਲਓ, ਘਰ ਬਾਹਰ ਹੈ, ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਤੇ ਚੁੰਨੀਆਂ ਚੁੰਨੀਆਂ ਬਣਾ ਬਣਾ ਕੇ ਧੀਆਂ ਵੇਚਦੀਆਂ ਵਾ ਤੇ ਫੇਰ ਗੁਜ਼ਾਰਾ ਕਰਨ ਡਿਆ ਘਰ ਦਾ। ਪਹਿਲਾਂ ਇਹਦਾ ਵਧੀਆ ਚਲੋ ਕੰਮ ਚੱਲਦਾ ਸੀ, ਆਪਣਾ ਛੋਟਾ ਹਾਥੀ ਰੱਖਿਆ, ਸਾਰਾ ਕੁਝ ਵਿਕ ਗਿਆ ਵਾ ਬਾਈ ਦਾ। ਤੇ 10-10, 20-20, 5-5 ਰੁਪਈਏ ਵੀ ਜੇ ਕੋਈ ਪਾਵੇ ਨਾ, ਜੇ ਵੀਡੀਓ ਆਪਣੀ ਵਾਇਰਲ ਹੋ ਜੇ। ਤੇ ਸਭ ਤੋਂ ਵੱਡੀ ਇੱਕ ਇਹ ਵੀ ਬੇਨਤੀ ਆ ਕਿ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ। ਵੀਡੀਓ ਸ਼ੇਅਰ ਕਰੋਗੇ ਨਾ ਤੇ ਕਿਸੇ ਦਾਨੀ ਸੱਜਣ ਕੋਲ ਜਾਂਦੀ ਆ, ਕੋਈ 100 ਰੁਪਈਆ, ਕੋਈ 50 ਰੁਪਈਏ ਪਾਉਂਦਾ, ਪਰ ਆਹ 5000 ਰੁਪਈਆ ਇੱਕੇ ਬੰਦੇ ਨੇ ਪਾਇਆ। ਮੈਨੂੰ ਨਹੀਂ ਪਤਾ ਵੀ ਕਿੰਨੇ ਪਾਇਆ ਵਾ, ਕਿੱਥੋਂ ਆਇਆ ਵਾ। 5000 ਰੁਪਈਆ ਜਿਹੜੇ ਵੀਰ ਨੇ ਪਾਇਆ, ਉਹਦਾ ਫੇਰ ਦੁਬਾਰਾ ਧੰਨਵਾਦ ਕਰਦੇ ਆ। ਇਸ ਲੱਤ ਦਾ ਆਪਰੇਸ਼ਨ ਹੋਣਾ ਜੇ ਦੁਬਾਰਾ ਫੇਰ ਸਰੀਏ ਪੈਣਾ?
ਹਾਂਜੀ।
ਸਰੀਏ ਪੈਣੇ। ਆਹ ਲੱਤ ਵੀਰ ਦੀ ਵੱਢੀ ਗਈ ਆ। ਯਾਰ ਬੇਨਤੀ ਇਹ ਆ ਕਿ 5-5 ਰੁਪਈਏ ਵੀ, 10-10 ਰੁਪਈਏ ਵੀ ਕੋਈ ਪਾਵੇ ਨਾ, ਤੇ ਤਾਂ ਵੀ ਅਗਲੇ ਨੂੰ 5000 ਰੁਪਈਆ ਕਿਤੇ ਫੇਰ ਆ ਕੇ ਦਈਏ ਤੇ ਮੈਨੂੰ ਬੜਾ ਮਾਣ ਹੋਊਗਾ। ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।